ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਦੋਸਤੋ, ਸਾਡੇ ਕੋਲ ਨਾ ਇੱਕ ਲੇਬਰ ਆਂਦੀ ਹੈ ਯੂਪੀ ਤੋਂ। ਇਹ ਰੰਬੀਆਂ ਦੇ ਨਾਲ ਅ, ਪਨੀਰੀ ਪੁੱਟਦੇ ਨੇ ਤੇ ਰੰਬੀਆਂ ਦੇ ਨਾਲ ਪਨੀਰੀ ਪੁੱਟਣ ਨਾਲ ਕੀ ਹੁੰਦਾ ਵੀ ਇਹ ਫੰਡਦੇ ਨਹੀਂ ਹੈਗੇ ਪਨੀਰੀ। ਜਿਹੜੇ ਪਾਣੀ ਨਾਲ ਪੁੱਟਦੇ ਨਾ, ਉਹ ਪਾਣੀ ਨਾਲ ਪੁੱਟ ਕੇ ਹੱਥਾਂ ਤੇ ਜੜ੍ਹਾਂ ਝਾੜਦੇ ਨਾ ਜਦੋਂ, ਉਦੋਂ ਪਨੀਰੀ ਦਾ ਲੱਕ ਤੋੜ ਦਿੰਦੇ ਨੇ। ਲੱਕ ਤੋੜਨ ਦੇ ਨਾਲ ਕੀ ਹੁੰਦਾ, ਪਨੀਰੀ ਜਿਹੜੀ ਹੈ ਨਾ ਇੱਕ ਵਾਰ ਸੁੱਕ ਕੇ ਚੱਲਦੀ ਹੈ, ਵੀ ਲੋਕ ਕਹਿੰਦੇ ਯਾਰ ਝੋਨਾ ਚੱਲ ਨਹੀਂ ਰਿਹਾ। ਉਹ ਕੀ ਕਰਦੇ ਨੇ, ਹੱਥਾਂ ਤੇ ਮਾਰ ਕੇ ਫੰਡ ਕੇ ਲੱਕ ਤੋੜ ਦਿੰਦੇ ਨੇ। ਪਰ ਇਹ ਕੀ ਕਰਦੇ ਨੇ, ਦੇਖੋ, ਰੰਬੀਆਂ ਨਾਲ ਪਨੀਰੀ ਪੱਟਦੇ ਨੇ ਤੇ ਇਹ ਨਾਲ ਥੋੜ੍ਹੀ ਥੋੜ੍ਹੀ ਮਿੱਟੀ ਵੀ ਪੱਟਦੇ ਨੇ। ਤੁਹਾਨੂੰ ਮੈਂ ਦਿਖਾ ਦੇਣਾ, ਦੇਖੋ, ਇਹ ਥੋੜ੍ਹੀ ਥੋੜ੍ਹੀ ਮਿੱਟੀ ਵੀ ਪੱਟਦੇ ਨੇ ਤੇ ਇਹਦੇ ਨਾਲ ਕੀ ਹੁੰਦਾ ਕਿ ਇਹਨਾਂ ਦੀ ਜਿਹੜੀ ਪਨੀਰੀ ਲਾਈ ਹੋਈ ਹੈ ਨਾ, ਉਵੇਂ ਹੀ ਤੁਰਦੀ ਹੈ। ਜਿਵੇਂ ਪਨੀਰੀ ਨੂੰ ਪਤਾ ਵੀ ਨਹੀਂ ਲੱਗਦਾ ਵੀ ਸਾਨੂੰ ਪੱਟ ਕੇ ਦੂਜੇ ਖੇਤ ਚ ਲਾਤਾ ਹੈ। ਜਿਵੇਂ ਆਪਾਂ ਨੂੰ ਨਰਸਰੀ ਵਾਲੇ ਬੂਟੇ ਨਹੀਂ ਦਿੰਦੇ ਹੈਗੇ, ਨਾਲ ਮਿੱਟੀ ਦਿੰਦੇ ਨੇ ਗਾਚੀ, ਆਪਾਂ ਬੂਟੇ ਲੈਣ ਜਾਣੇ ਨਰਸਰੀ ਚੋਂ, ਤੇ ਉਵੇਂ ਹੀ ਇਹਨਾਂ ਦਾ ਸਿਸਟਮ। ਇਹ ਯੂਪੀ ਵਾਲੀ ਲੇਬਰ ਹੈ ਤੇ ਇਹ ਝੋਨਾ ਸਾਡੇ ਕੋਲ ਕਾਫੀ ਸਾਲਾਂ ਤੋਂ ਲਾ ਰਹੇ ਨੇ। ਤੇ ਆਹ ਤੁਸੀਂ ਦੇਖੋ, ਇੱਧਰ ਸਾਰੇ ਕਿਤੇ ਝੋਨਾ ਲੱਗਾ ਹੋਇਆ। ਤੇ ਇਹ ਤੁਸੀਂ ਦੇਖੋ ਵੀ ਇਹਨਾਂ ਦਾ ਝੋਨਾ ਨਾ ਨਾਲ ਦੀ ਨਾਲ ਤੁਰਦਾ, ਨਾਲ ਦੀ ਨਾਲ, ਵੀ ਸੁੱਕਦਾ ਨਹੀਂ। ਵੀ ਮੈਂ ਤੁਹਾਨੂੰ ਪਹਿਲਾਂ ਵੀਡੀਓ ਦੇ ਸਟਾਰਟਿੰਗ ਦੱਸਿਆ ਵੀ ਜਿਹੜੇ ਭਈਏ ਫੰਡ ਕੇ ਜੜ੍ਹਾਂ ਝਾੜ ਝਾੜ ਕੇ, ਮਿੱਟੀ ਝਾੜ ਝਾੜ ਕੇ ਪਾਣੀ ਦੇ ਜੇ ਪੁੱਟਦੇ ਨੇ ਨਾ, ਉਹਨਾਂ ਦਾ ਝੋਨਾ ਸੁੱਕ ਕੇ ਤੁਰਦਾ ਹੈ। ਬਾਕੀ ਗੱਲ, ਜਿਹੜੇ ਬੰਦੇ ਇਹ ਕਮੈਂਟ ਕਰਨ ਦੀ ਕੋਸ਼ਿਸ਼ ਕਰਨਗੇ ਨਾ ਦੇਸੀ ਲੇਬਰ ਤੋਂ ਝੋਨਾ ਲਵਾਓ, ਮੈਂ ਇੱਕ ਗੱਲ ਦੱਸ ਦੇਣਾ ਵੀ ਸਾਡੇ ਪਟਿਆਲਾ ਚੰਡੀਗੜ੍ਹ ਵਾਲੇ ਪਾਸੇ ਜਿਹੜੀ ਦੇਸੀ ਲੇਬਰ ਹੈ ਨਾ ਪਿੰਡਾਂ ਵਾਲੀ, ਉਹ ਖੇਤੀ ਵਾਲਾ ਕੰਮ ਨਹੀਂ ਕਰਦੀ। ਉਹ ਕੋਈ ਬੈਂਕ 'ਚ ਸਿਕਿਉਰਟੀ ਗਾਰਡ ਲੱਗਿਆ ਹੈ, ਕਿਸੇ ਦੀ ਵਰਕਸ਼ਾਪ ਹੈ, ਕੋਈ ਪਲੰਬਰ ਹੈ, ਕੋਈ ਠੇਕੇਦਾਰ ਹੈ ਤੇ ਕੋਈ ਫੈਕਟਰੀ 'ਚ ਲੱਗਿਆ। ਉਹ ਬਹੁਤ ਸਾਫ਼ ਸੁਥਰਾ ਕੰਮ ਕਰਦੇ ਨੇ ਸਾਡੇ ਜੋ ਲੋਕਲ ਪਿੰਡਾਂ ਵਾਲੀ ਲੇਬਰ ਹੈ। ਮੈਂ ਵੀ ਜਿਹੜੀਆਂ ਵੱਟਾਂ ਪੋਚਣ ਵਾਸਤੇ ਜੇ ਸਾਨੂੰ ਜਾਂ ਕਿਸੇ ਕੰਮ ਵਾਸਤੇ ਲੇਬਰ ਦੀ ਲੋੜ ਪੈ ਜੇ ਨਾ, ਅਸੀਂ ਪਟਿਆਲਿਓਂ ਜਾਂ ਰਾਜਪੁਰਿਓਂ ਜਿਹੜੀ ਬਾਹਰੋਂ ਲੇਬਰ ਆ ਕੇ ਦਿਹਾੜੀਆਂ ਕਰਦੀ ਹੈ ਨਾ ਚੌਂਕਾਂ 'ਚ, ਉੱਥੋਂ ਬੰਦਾ ਲੈ ਕੇ ਆਉਂਦੇ ਹਾਂ। ਸਾਡੇ ਪਿੰਡਾਂ ਦੇ ਵਿੱਚ ਦੇਸੀ ਲੇਬਰ ਬਿਲਕੁਲ ਨਹੀਂ ਹੈਗੀ ਤੇ ਸਾਡੇ ਪਿੰਡਾਂ ਦੇ ਵਿੱਚ ਕੋਈ ਵੀ ਦੇਸੀ ਲੇਬਰ ਵਾਲਾ ਬੰਦਾ ਕੋਈ ਖੇਤੀ ਦਾ ਕੰਮ ਨਹੀਂ ਕਰਦਾ। ਉਹ ਸਾਰੇ ਹੀ ਕੋਈ ਡਰਾਈਵਰੀ ਕਰਦਾ ਹੈ, ਕੋਈ ਸਰਕਾਰੀ ਨੌਕਰੀ ਲੱਗਾ ਹੈ, ਕੋਈ ਪਲੰਬਰ ਹੈ। ਇਹ ਸਾਨੂੰ ਬਹੁਤ ਵਧੀਆ ਲੱਗਦਾ ਕਿ ਸਾਡੇ ਪਿੰਡਾਂ ਦੀ ਜਿਹੜੀ ਲੋਕਲ ਲੇਬਰ ਹੈ ਨਾ, ਬਹੁਤ ਸਾਫ਼ ਸੁਥਰਾ ਕੰਮ ਕਰਦੀ। ਅੱਗੋਂ ਉਹਨਾਂ ਦੇ ਬੱਚੇ ਬਹੁਤ ਪੜ੍ਹ ਲਿਖ ਗਏ ਨੇ, ਕਈਆਂ ਦੇ ਬੱਚੇ ਨੌਕਰੀਆਂ ਲੱਗ ਗਏ ਨੇ ਜਾਂ ਉਹਨਾਂ ਨੇ ਅੱਗੋਂ ਗੱਡੀਆਂ ਗੁੱਡੀਆਂ ਪਾ ਲਈਆਂ ਨੇ, ਬਹੁਤ ਕੰਮ ਵਧੀਆ। ਅਤੇ ਇਸ ਕਰਕੇ ਲੋਕਲ ਲੇਬਰ ਤਾਂ ਸਾਡੇ ਝੋਨਾ ਬਿਲਕੁਲ ਨਹੀਂ ਲਾਉਂਦੀ ਅਤੇ ਉਹ ਤਾਂ ਇੱਕ ਗੱਲ ਛੱਡ ਹੀ ਦਿਓ। ਅਤੇ ਸਾਡੇ ਲਾਉਂਦੇ ਨੇ ਬਿਹਾਰੀ, ਬੰਗਾਲੀ ਅਤੇ ਯੂਪੀ ਵਾਲੀ ਲੇਬਰ ਹੀ ਆਉਂਦੀ ਹੈ ਸਾਡੇ ਕੋਲ। ਲੋਕਲ ਲੇਬਰ ਇੱਥੇ ਹੈ ਨਹੀਂ ਗੀ। ਸਾਨੂੰ ਬਹੁਤ ਵੱਡੀ ਸਮੱਸਿਆ ਹੈ। ਮੇਰੀਆਂ ਵੱਟਾਂ ਵੀ ਇਹਨਾਂ ਨੇ ਹੀ ਪੋਚਣੀਆਂ ਨੇ, ਇਸੇ ਲੇਬਰ ਨੇ ਹੀ, ਕਿਉਂਕਿ ਸਾਨੂੰ ਲੇਬਰ ਵੀ ਨਹੀਂ ਮਿਲਦੀ ਹੈਗੀ ਲੋਕਲ। ਇਹ ਵਿਚਾਰੇ ਹੀ ਵਿੱਚੋਂ ਟਾਈਮ ਕੱਢ ਕੇ ਵੱਟਾਂ ਪੋਚ ਪੂਚ ਦਿੰਦੇ ਨੇ। ਇੱਕ ਜਿਵੇਂ ਇੱਕ ਦੋ ਬੰਦੇ ਪਨੀਰੀ ਪੁੱਟਣ ਲੱਗ ਜਾਂਦੇ ਨੇ, ਪੰਜ ਚਾਰ ਬੰਦੇ, ਇੱਕ ਦੋ ਬੰਦੇ ਵਿੱਚੋਂ ਵੱਟਾਂ ਪੋਚਣ ਲੱਗ ਜਾਂਦੇ ਨੇ। ਅਤੇ ਇਹ ਮੈਂ ਤਾਂ ਕਹਿ ਕਈ ਵਾਰ ਲੋਕ ਹੁੰਦੇ ਨੇ ਨਾ ਉਹੋ ਜਿਹੇ ਜਿਹੜੇ ਉਹ ਲੈ ਕੇ ਬਹਿ ਜਾਂਦੇ ਨੇ ਲੇਬਰ ਵਾਲਾ ਮਸਲਾ। ਅਤੇ ਬਾਕੀ ਮੈਂ ਤੁਹਾਨੂੰ ਜਾਣਕਾਰੀ ਦੇਣੀ ਸੀ ਪਨੀਰੀ ਦੀ ਵੀ ਇਹ ਸੁੱਕੀ ਪਨੀਰੀ ਪੁੱਟਦੇ ਨੇ ਬਿਲਕੁਲ। ਤੁਸੀਂ ਦੇਖੋ ਵੀ ਸੁੱਕੀ ਪਨੀਰੀ ਰੰਬੀਆਂ ਦੇ ਨਾਲ ਪੁੱਟਦੇ ਨੇ, ਸਾਰੇ ਬੰਦਿਆਂ ਕੋਲ ਰੰਬੀਆਂ ਨੇ। ਤੁਸੀਂ ਆਹ ਦੇਖੋ, ਕਿਆ ਘੈਂਟ ਚੀਜ਼ ਹੈ ਨਾ ਬਈ, ਐਂ ਫਟਾਫਟ ਪੁੱਟੀ ਜਾਂਦੇ ਨੇ ਰੰਬੀਆਂ ਦੇ ਨਾਲ ਅਤੇ ਜੜ੍ਹ ਬਿਲਕੁਲ ਨਹੀਂ ਟੁੱਟਣ ਦਿੰਦੇ, ਬਿਲਕੁਲ ਜੜ੍ਹ ਨਹੀਂ ਟੁੱਟਣ ਦਿੰਦੇ। ਵੀ ਤੁਹਾਡੇ ਕੋਲ ਜਿਹੜੀ ਲੇਬਰ ਹੈ, ਕੀ ਉਹ ਰੰਬੀਆਂ ਨਾਲ ਪਨੀਰੀ ਪੁੱਟਦੇ ਨੇ ਜਾਂ ਪਾਣੀ ਦੇ ਵਿੱਚ ਫੰਡ ਫੰਡ ਕੇ ਪੁੱਟਦੇ ਨੇ? ਜਿਹੜੀ ਲੇਬਰ ਫੰਡ ਕੇ ਪਾਣੀ ਦੇ ਵਿੱਚ ਪਨੀਰੀ ਪੁੱਟਦੀ ਹੈ, ਉਹਦੀ ਪਨੀਰੀ ਇੱਕ ਵਾਰੀ ਸੁੱਕ ਕੇ ਚੱਲਦੀ ਹੈ, ਕਿਉਂਕਿ ਲੱਕ ਟੁੱਟ ਜਾਂਦਾ। ਕਈ ਵਾਰ ਜਿੱਥੋਂ ਲੱਕ ਟੁੱਟ ਜਾਂਦਾ, ਲੱਕ ਸੁੱਕ ਕੇ ਸਾਈਡ 'ਤੇ ਹੋ ਜਾਂਦਾ ਅਤੇ ਥੱਲਿਓਂ ਨਵੀਂ ਜੀਰੀ ਫੁੱਟਦੀ ਹੈ, ਅਤੇ ਉਹਦੇ ਕਰਕੇ ਉਹ ਜਿਹੜੀ ਜੀਰੀ ਹੈ ਨਾ, ਜਿਹੜੀ ਪਾਣੀ 'ਚ ਪੁੱਟਣ ਵਾਲੇ ਬੰਦੇ ਨੇ, ਉਹਨਾਂ ਦੀ ਜੀਰੀ ਇੱਕ ਵਾਰੀ ਸੁੱਕ ਕੇ ਚੱਲਦੀ ਹੈ। ਅਤੇ ਇਹ ਦੇਖੋ, ਨਾਲ ਮਿੱਟੀ ਪੁੱਟ ਰਹੇ ਨੇ ਅਤੇ ਇਹਨੇ ਐਵੇਂ ਹੀ ਚੱਲ ਜਾਣਾ। ਪਨੀਰੀ ਨੂੰ ਪਤਾ ਵੀ ਨਹੀਂ ਲੱਗਣਾ ਵੀ ਅਸੀਂ ਸਾਨੂੰ ਪੁੱਟ ਕੇ ਲਾਇਆ ਗਿਆ ਦੂਜੀ ਥਾਂ 'ਤੇ। ਪਨੀਰੀ ਨੂੰ ਆਪ ਨਹੀਂ ਪਤਾ ਲੱਗਦਾ ਵੀ ਪੁੱਟ ਕੇ ਲਾਇਆ ਗਿਆ, ਕਿਉਂਕਿ ਪਨੀਰੀ ਦੇ ਨਾਲ ਮਿੱਟੀ ਹੈ, ਮਿੱਟੀ ਦੀ ਛੋਟੀ ਛੋਟੀਆਂ ਗਾਚੀਆਂ ਨੇ। ਆਹ ਦੇਖੋ, ਆਹ ਦੇਖੋ, ਆਹ ਦੇਖੋ, ਐਵੇਂ ਮਿੱਟੀ ਨਾਲ ਅਤੇ ਪਨੀਰੀ ਨੂੰ ਖੁਦ ਨਹੀਂ ਪਤਾ ਲੱਗਣਾ ਕਿ ਸਾਨੂੰ ਦੂਜੇ ਖੇਤ ਦੇ 'ਚ ਟਰਾਂਸਪਲਾਂਟ ਕਰ ਦਿੱਤਾ ਗਿਆ। ਅਤੇ ਇਹ ਕਾਫੀ ਸਾਲਾਂ ਤੋਂ ਲਾ ਰਹੇ ਨੇ ਅਤੇ ਇਹਨਾਂ ਦਾ ਸਿਸਟਮ ਹੀ ਇਹ ਹੈ। ਪਹਿਲਾਂ ਸਾਡੇ ਕੋਲ ਬੰਗਾਲੀ ਲੇਬਰ ਆਉਂਦੀ ਹੁੰਦੀ ਸੀ, ਉਹ ਤਾਂ ਪਾਣੀ 'ਚ ਫੰਡ ਫੰਡ ਕੇ ਲਾਉਂਦੇ ਹੁੰਦੇ ਸੀ ਅਤੇ ਉਹਨਾਂ ਦਾ ਝੋਨਾ ਸੁੱਕ ਕੇ ਤੁਰਦਾ ਸੀ ਇੱਕ ਵਾਰੀ, ਕਿਉਂਕਿ ਉਹ ਲੱਕ ਤੋੜ ਦਿੰਦੇ ਨੇ। ਜਦੋਂ ਪੱਟ ਕੇ ਪਾਣੀ ਦੇ ਵਿੱਚ ਥੋੜ੍ਹਾ ਜਿਹਾ ਡੁਬੋ ਕੇ ਮਾਰਦੇ ਨਾ ਹੱਥਾਂ ਦੇ ਉੱਤੇ, ਅਤੇ ਉਹ ਜਿਹੜੀ ਪਨੀਰੀ ਉਹ ਸੁੱਕ ਜਾਂਦੀ ਹੈ ਇੱਕ ਵਾਰੀ ਪਾਣੀ ਦੇ ਵਿੱਚ ਜਾ ਕੇ। ਅਤੇ ਆਹ ਦੇਖੋ ਤੁਸੀਂ, ਸਾਰੇ ਬੰਦੇ ਇਹਨਾਂ ਕੋਲ ਸਾਰਿਆਂ ਕੋਲ ਰੰਬੀਆਂ ਨੇ ਅਤੇ ਰੰਬੀਆਂ ਨਾਲ ਪੱਟ ਕੇ ਲਾਉਂਦੇ ਨੇ। ਅਤੇ ਆਹ ਵੀ ਇੱਧਰ ਬੰਦੇ ਦੋ ਬੈਠੇ ਨੇ, ਇਹ ਵੀ ਰੰਬੀਆਂ ਨਾਲ ਪੱਟ ਰਹੇ ਨੇ। ਆਹ ਦੇਖੋ, ਅਤੇ ਸੁੱਕੀ ਪੱਟਦੇ ਨੇ, ਬਿਲਕੁਲ ਸੁੱਕੀ, ਅਤੇ ਪਨੀਰੀ ਦੀ ਵੇਖੋ ਜੜ੍ਹ ਵੀ ਨਹੀਂ ਵੱਧਦੀ। ਤੁਹਾਨੂੰ ਇੱਕ ਗੱਲ ਹੋਰ ਦੱਸ ਦੇਣਾ, ਅਸੀਂ ਪਨੀਰੀ ਨੂੰ ਕੁਛ ਨਹੀਂ ਪਾਉਂਦੇ ਹੈਗੇ ਸਾਡੇ ਇੱਥੇ ਭਈ ਕੋਈ ਸੁਆਹ ਨਹੀਂ ਪਾਉਣੀ, ਕੋਈ ਕੁਛ ਨਹੀਂ ਪਾਉਣਾ। ਸਿੰਪਲ ਜ਼ਮੀਨ ਦੇ ਵਿੱਚ ਵਾਹ ਕੇ ਪਨੀਰੀ ਬੀਜੀ ਦੀ, ਵੇਖੋ ਜੜ੍ਹ ਬਿਲਕੁਲ ਨਹੀਂ ਵੱਧਦੀ ਹੈਗੀ ਅਤੇ ਬਾਈ ਤੋਂ ਪੱਚੀ ਦਿਨ ਦੇ ਵਿੱਚ ਪਨੀਰੀ ਹੋ ਜਾਂਦੀ ਆ। ਆਪਾਂ ਪਨੀਰੀ ਬੀਜੀ ਸੀ ਇੱਕ ਦਸ ਤਰੀਕ ਨੂੰ ਅਤੇ ਇੱਕ ਬੀਜੀ ਸੀ ਆਪਾਂ ਚੌਦਾਂ ਤਰੀਕ ਨੂੰ। ਅਤੇ ਤੁਸੀਂ ਦੇਖ ਲਓ ਵੀ ਸਾਡੇ ਇੱਥੇ ਪਨੀਰੀ ਨਾ ਜਿਹੜੀ ਬਹੁਤ ਜਲਦੀ ਹੋ ਜਾਂਦੀ ਹੈ, ਕੋਈ ਬਹੁਤਾ ਨਹੀਂ ਰੇਹ ਖਾਦ ਪਾਉ, ਕਿਉਂਕਿ ਭਾਰੀਆਂ ਪੈਲੀਆਂ ਨੇ, ਡਾਕਰ ਪੈਲੀਆਂ। ਜਿਹੜੀਆਂ ਹਲਕੀਆਂ ਪੈਲੀਆਂ, ਰੇਤਲੀਆਂ ਪੈਲੀਆਂ ਨੇ ਨਾ, ਉਹਨਾਂ 'ਚ ਬੀਜ ਤਾਂ ਬਹੁਤ ਜਲਦੀ ਜੰਮਦਾ, ਵੀ ਕਣਕ ਬੀਜ ਲਓ, ਪਨੀਰੀ ਬੀਜ ਲਓ, ਬੀਜ ਤਾਂ ਬਹੁਤ ਜੰਮਦਾ, ਪਰ ਉਹਦੇ ਵਿੱਚ ਰੇਤ ਦਾ ਜ਼ਿਆਦਾ ਕਣ ਹੋਣ ਕਰਕੇ ਨਾ ਦੂਜੇ ਤੱਤਾਂ ਦੀ ਬਹੁਤ ਕਮੀ ਰਹਿੰਦੀ ਹੈ। ਜਿੰਕ ਦੀ ਕਮੀ ਰਹਿੰਦੀ ਹੈ, ਫਾਸਫੋਰਸ ਦੀ ਕਮੀ ਰਹਿੰਦੀ ਹੈ, ਲੋਹੇ ਦੀ ਕਮੀ ਰਹਿੰਦੀ ਹੈ, ਝੋਨੇ ਪੀਲੇ ਹੋਣ ਲੱਗ ਜਾਂਦੇ ਨੇ। ਜਿਹੜੀਆਂ ਡਾਕਰ ਭਾਰੀਆਂ ਪੈਲੀਆਂ ਨੇ, ਅਸਲ ਦੇ ਵਿੱਚ ਇਹ ਪੈਲੀਆਂ ਨੇ ਨਾ ਜਿਹੜੀਆਂ, ਇਹ ਥੋੜ੍ਹਾ ਜਿਹਾ ਬੀਜ ਤਾਂ ਇਹਨਾਂ 'ਚ ਘੱਟ ਜੰਮਦਾ, ਪਰ ਇਹਨਾਂ 'ਚ ਤੱਤ ਦੀ ਕਮੀ ਨਹੀਂ ਹੈਗੀ। ਇਹ ਪੈਲੀਆਂ ਬਹੁਤ ਭਾਰੀਆਂ ਨੇ। ਬਾਕੀ ਪਤਾ ਗੱਲ ਕੀ ਹੈ, ਇਹ ਜਿਹੜੀਆਂ ਪੈਲੀਆਂ ਇਹਨਾਂ 'ਚ ਰੂੜੀ ਖਾਦ ਬਹੁਤ ਪਾਈ ਗਈ ਹੈ, ਕਿਉਂਕਿ ਜਿੱਥੇ ਜਿੱਥੇ ਮਾਝੇ ਵਾਲੇ ਬੈਠੇ ਨੇ ਨਾ, ਕੁਦਰਤੀ ਗੱਲ ਹੈ, ਜਿੱਥੇ ਜਿੱਥੇ ਮਾਝੇ ਵਾਲੇ ਬੈਠੇ ਨੇ, ਇਹਨਾਂ ਕੋਲ ਪੈਲੀਆਂ ਸਾਰੀਆਂ ਡਾਕਰ ਅਤੇ ਭਾਰੀਆਂ ਨੇ ਜ਼ਿਆਦਾਤਰ।
ਤੇ ਇਹਨਾਂ ਨੇ ਸ਼ੁਰੂ ਤੋਂ ਹੀ ਡੰਗਰ ਪਸ਼ੂ ਬਹੁਤ ਜ਼ਿਆਦਾ ਰੱਖਦੇ ਨੇ, ਪਾਕਿਸਤਾਨ ਨੂੰ ਜਦੋਂ ਜਦੋਂ ਦੇ ਆਏ ਨੇ, ਤੇ ਇਹਨਾਂ ਨੇ ਰੂੜੀ ਖਾਦ ਪਾ ਪਾ ਕੇ ਨਾ ਇਹਨਾਂ ਜ਼ਮੀਨਾਂ ਨੂੰ ਹੋਰ ਭਾਰੀਆਂ ਕਰਤਾ। ਸਾਡੇ ਵਾਲਿਆਂ ਨੇ ਨਾ ਬਹੁਤ ਰੂੜੀ ਖਾਦ ਪਾਈ ਹੈ ਵੀ ਸੱਠ ਸੱਠ ਟਰਾਲੀਆਂ ਇੱਕ ਇੱਕ ਸਾਲ 'ਚ ਹੋ ਜਾਂਦੀਆਂ, ਤੀਹ ਤੀਹ ਚਾਲੀ ਚਾਲੀ ਮੱਝਾਂ ਗਾਵਾਂ ਰੱਖੀਆਂ ਹੁੰਦੀਆਂ, ਤੇ ਉਹ ਫਿਰ ਪੰਜ ਪੰਜ ਛੇ ਛੇ ਟਰਾਲੀਆਂ ਹਰ ਸਾਲ ਇੱਕ ਇੱਕ ਕਿੱਲੇ 'ਚ ਪੈਂਦੀਆਂ ਨੇ। ਮੈਂ ਛੋਟਾ ਹੁੰਦਾ ਖੁਦ ਮੇਰੀ ਡਿਊਟੀ ਲਾ ਦਿੰਦੇ ਹੁੰਦੇ ਸੀ ਵੀ ਇਹ ਟਰਾਲੀਆਂ ਸੁੱਟਿਆ ਕਰੇਗਾ, ਲੇਬਰ ਲੱਦਿਆ ਕਰੇਗੀ। ਮੈਂ ਜੋੜ ਜੋੜ ਕੇ ਪਾਉਂਦਾ ਹੁੰਦਾ ਸੀ ਤੇ ਮੈਨੂੰ ਕਹਿੰਦੇ ਹੁੰਦਾ ਸੀ, ਮੈਂ ਅੱਠ ਅੱਠ ਟਰਾਲੀਆਂ ਵੀ ਕਿੱਲੇ 'ਚ ਇਹਨਾਂ ਨੂੰ ਇਸ ਲੇਬਰ ਤੋਂ ਸਟਾ ਦਿੰਦਾ ਹੁੰਦਾ ਸੀ। ਤੇ ਮੈਂ ਉਦੋਂ ਸਕੂਲ ਜਦੋਂ ਛੋਟੇ ਟਾਈਮ ਵੀ ਟਰੈਕਟਰ ਚਲਾਉਣ ਦਾ ਬਹੁਤ ਸ਼ੌਂਕ ਹੁੰਦਾ ਸੀ ਛੋਟੇ ਹੁੰਦਿਆਂ, ਤੇ ਐਂ ਰੂੜੀ ਰੂੜੀ ਦਿਖਦੀ ਹੁੰਦੀ ਸੀ ਖੇਤਾਂ ਦੇ 'ਚ। ਤੇ ਇਹ ਵੀ ਇਸੇ ਕਰਕੇ ਪੈਲੀਆਂ ਭਾਰੀਆਂ ਬਹੁਤ ਹੋ ਗਈਆਂ, ਡਾਕਰ ਪੈਲੀਆਂ ਮਿਕਸ ਹੋ ਗਈਆਂ ਨੇ, ਹੁਣ ਇਹ ਬਹੁਤ ਤਗੜੀਆਂ ਪੈਲੀਆਂ ਹੋ ਗਈਆਂ। ਤੇ ਮੈਰਾ ਰੇਤਲੀਆਂ ਪੈਲੀਆਂ ਵਾਲੇ ਜਿਹੜੇ ਥੋੜ੍ਹੇ ਜਿਹੇ ਉਹਨਾਂ ਦਾ ਸਿਸਟਮ ਹੀ ਸ਼ੁਰੂ ਤੋਂ ਇਹੋ ਰਿਹਾ, ਉਹਨਾਂ ਨੇ ਡੰਗਰ ਵੱਛਾ ਵੀ ਘੱਟ ਰੱਖਿਆ ਸ਼ੁਰੂ ਤੋਂ, ਪੈਲੀਆਂ ਹਲਕੀਆਂ ਰਹਿ ਗਈਆਂ। ਕੋਈ ਟਿੱਬੇ ਸੀਗੇ, ਟਿੱਬਿਆਂ ਦੇ ਵਿੱਚ ਲੋਕ ਕਈ ਕਹਿੰਦੇ ਡਾਈ ਜੇ ਨਾ ਕੇਰੀਏ ਤਾਂ ਸਾਡੀ ਕਣਕ ਦੀ ਲਾਈਨ ਛੋਟੀ ਰਹਿ ਜਾਂਦੀ। ਸਾਡੇ ਜੇ ਪੈਪ ਪੂਪ ਡਾਈ ਦੀ ਬੰਦ ਹੋ ਜੇ ਨਾ ਤਾਂ ਕੋਈ ਫਰਕ ਨਹੀਂ ਪੈਂਦਾ, ਪਤਾ ਵੀ ਨਹੀਂ ਲੱਗਦਾ ਵੀ ਇੱਥੇ ਡਾਈ ਕਿਰਿਆ ਸੀ ਜਾਂ ਨਹੀਂ ਸੀ ਕਿਰਿਆ। ਜੇ ਪੈਪ ਬੰਦ ਬੁੰਦ ਹੋ ਗਈ ਕੋਈ ਪਤਾ ਨਹੀਂ ਲੱਗਦਾ, ਕਿਉਂਕਿ ਰੂੜੀ ਖਾਦ ਇੰਨੀ ਪਈ ਹੈ, ਪੈਲੀ ਭਾਰੀਆਂ ਬਹੁਤ ਨੇ ਡਾਕਰ ਪੈਲੀਆਂ। ਪਰ ਸਾਡੇ ਲੋਕਾਂ ਨੂੰ ਵਹਿਮ ਰਿਹਾ ਹੁਣ ਤੱਕ, ਉਹਨਾਂ ਨੂੰ ਲੱਗਦਾ ਸੀ ਰੇਤਲੀਆਂ ਪੈਲੀਆਂ ਤਗੜੀਆਂ ਨੇ। ਉਹ ਤਾਂ ਮੈਂ ਹੌਲੀ ਹੌਲੀ ਇਹਨਾਂ ਨੂੰ ਦੱਸਿਆ ਸਾਰੇ ਲੋਕਾਂ ਨੂੰ ਵੀਡੀਓ ਪਾ ਪਾ ਕੇ ਤੁਹਾਡੀਆਂ ਪੈਲੀਆਂ ਭਾਰੀਆਂ ਨੇ, ਰੇਤਲੀਆਂ ਪੈਲੀਆਂ ਹਲਕੀਆਂ ਤੇ ਕਮਜ਼ੋਰ ਨੇ, ਵੀ ਉਹਨਾਂ 'ਚ ਤਾਂ ਤੱਤ ਦੀ ਬਹੁਤ ਜ਼ਿਆਦਾ ਕਮੀ ਹੈ, ਉਹਨਾਂ ਨੂੰ ਤਾਂ ਰੇਹਾਂ ਖਾਦਾਂ ਦੇ ਸਿਰ 'ਤੇ ਫਸਲਾਂ ਕਰਨੀਆਂ ਪੈਂਦੀਆਂ। ਅਸੀਂ ਤਾਂ ਔਰਗੈਨਿਕ ਇੱਕ ਕਿੱਲਾ ਕਰਦੇ ਹਾਂ ਕਣਕ ਅਤੇ ਚੌਲ, ਕੁਛ ਨਹੀਂ ਪਾਉਂਦੇ, ਇਕੱਲਾ ਪਾਣੀ ਲਾਈਦਾ, ਐਂ ਵਧੀਆ ਸ਼ਾਨਦਾਰ ਫਸਲ ਹੁੰਦੀ ਹੈ। ਤੇ ਸੋ ਪਨੀਰੀ ਦੀ ਜਾਣਕਾਰੀ ਦੇ ਰਿਹਾ, ਤੁਸੀਂ ਦੇਖੋ ਵੀ ਰੰਬੀਆਂ ਨਾਲ ਬੰਦੇ ਪਨੀਰੀ ਪੁੱਟ ਰਹੇ ਨੇ। ਤੁਸੀਂ ਦੇਖੋ ਹੈ ਨਾ ਘੈਂਟ ਚੀਜ਼, ਫਟਾਫਟ ਪੁੱਟੀ ਜਾਂਦੇ ਨੇ, ਕੋਈ ਜੜ ਨਹੀਂ ਵੱਧਦੀ, ਕੋਈ ਕੁਛ ਨਹੀਂ, ਸੁੱਕੀ ਪੁੱਟਦੇ ਨੇ। ਤੇ ਲੇਬਰ ਵੀ ਖੁਸ਼ ਰਹਿੰਦੀ ਆ ਵੀ ਪਨੀਰੀ ਬੜੀ ਘੈਂਟ ਆ। ਮਾੜੇ ਥਾਂ ਤਾਂ ਲੇਬਰ ਭੱਜ ਜਾਂਦੀ ਵੀ ਪਨੀਰੀ ਕੈੜੀ ਏ, ਟੁੱਟ ਜਾਂਦੀ ਅੱਧ ਚੋਂ, ਪੱਟੀ ਨਹੀਂ ਜਾਂਦੀ। ਤੁਹਾਨੂੰ ਮੈਂ ਜੜ ਦਿਖਾਨਾ ਪਨੀਰੀ ਦੀ, ਆਹ ਦੇਖਿਓ, ਆਹ ਦੇਖੋ, ਆਹ ਪਨੀਰੀ ਦੀ ਜੜ ਐਂ ਹੀ ਹੱਥ 'ਚ ਆ ਜਾਂਦੀ ਹੈ। ਆਹ ਦੇਖੋ, ਹੈ ਗੱਲਬਾਤ। ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।